ਆਸ਼ਾ ਕੱਟ ਕੇ ਜਾਊ, ਦੇਖੋ ਲਾਟ ਮਾਰਦਾ।
ਇਹ ਸਾਰਾ ਪ੍ਰੋਜੈਕਟ ਰੂਈ ਵਾਲਾ ਗਾ। ਅੱਜ ਦੀ ਮੰਡੀ ਦਾ ਭਾਅ ਵਧੀਆ ਰਿਹਾ, ਪੂਰਾ ਟੌਪ ਦਾ, ਜਿਹਨੂੰ ਕਹਿੰਦੇ ਨੇ ਗੁਲਾਬੀ ਸੁੰਡੀ। ਤੇ ਇੱਕ ਦੋ ਦਿਨਾਂ ਦਾ ਨਰਮਾ ਥੋੜਾ ਜਿਹਾ ਡਾਊਨ ਸੀਗਾ, ਅਗਲਾ ਬਿੱਡ ਵੀ ਨਹੀਂ ਲਾਉਂਦਾ ਗਾ, ਇਹ ਜਿਹਾ ਨਰਮਾ ਹੋਇਆਗਾ।
ਕੀ ਹਾਲ ਹੈ ਓਏ?
ਇਹਦਾ ਪਰਖਾਂਗੇ ਜ਼ੋਰ ਅੱਜ। ਤਾਂ ਹਾਂਜੀ ਮਿੱਤਰੋ, ਤਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਲੈ ਕੇ ਚੱਲਦੇ ਹਾਂ mandi kalanwali ਤੇ ਆਪਾਂ ਵੇਚ ਕੇ ਆਏ ਨਰਮਾ। ਤੇ ਨਰਮੇ ਦਾ ਕੀ ਭਾਅ ਹੈਗਾ ਤੇ ਕੀ ਹਿਸਾਬ ਕਿਤਾਬ ਚੱਲੀ ਜਾਂਦਾ ਹਨਾ, ਤੇ ਕਿਹੜਾ ਨਰਮਾ ਵੀ ਕਿੰਨੇ ਕੁ ਦਾ ਵਿਕਦਾ ਗਾ। ਤੇ ਆਪਣਾ ਨਰਮਾ ਹੈਗਾ ਪੂਰਾ ਚੰਗਾ, ਤੇ ਜਿੰਨਾ ਕੁ ਹੈਗਾ ਗਾ ਪੂਰਾ ਚੰਗਾ ਗਾ। ਤੇ ਬਾਕੀ ਮਾਲਕ ਦੀ ਮਿਹਰ ਹੈਗੀ ਵੀ। ਤੇ ਚੱਲਦੇ ਹਾਂ ਆਪਾਂ ਮੰਡੀ, ਤੇ ਜੁੜੇ ਰਹੋ ਅੱਜ ਦੇ ਬਲੌਗ ਦੇ ਨਾਲ, ਤੁਹਾਨੂੰ ਦੱਸਾਂਗੇ ਕੀ ਭਾਅ ਚੱਲ ਰਿਹਾ ਨਾ ਮੰਡੀ ਦਾ। ਤੇ ਲੋ ਵੀ ਮਿੱਤਰੋ, ਤੇ ਆਪਣੇ ਨਾਲ ਮੈਨੂੰ ਲੈ ਕੇ ਚੱਲਦੇ ਆ ਜਾਸ਼ ਆ, ਜੁੜੇ ਰਹੋ ਅੱਜ ਦੇ ਬਲੌਗ ਦੇ ਨਾਲ। ਲੋ ਵੀ ਮਿੱਤਰੋ, ਤੇ ਪਿੰਡੋਂ ਆਪਾਂ ਚੱਲ ਪਏ ਸੀਗੇ ਤੇ ਘਰੋਂ ਤਾਂ ਮਸਾਂ ਹੀ ਤੁਰੀਦਾ ਹੈਗਾ, ਤਾਂ ਕਰਕੇ ਫਿਰ ਬਲੌਗ ਜਿਹਾ ਬਣਿਆ ਨਹੀਂ ਘਰੇ। ਤੇ ਆਪਣੇ ਆਸ਼ ਦਾ ਪਰਖਾਂਗੇ ਜ਼ੋਰ ਅੱਜ। ਕਿਉਂ ਓਏ, ਮਾਰਦਾ ਲਾਟ? ਚੜਾ ਲਈ ਸੜਕ ਬਈ ਵੱਡੀ, ਹੁਣ ਜਾਊ ਨੱਚਦਾ।
ਬਈ ਮਿੱਤਰੋ, ਖਾਸੇ ਟਰੈਕਟਰ ਮੂਹਰੇ ਲੱਗੇ, ਕੱਟ ਕੇ ਸਾਰਿਆਂ ਨੂੰ ਫਿਰ। ਆਸ਼ਾ ਕੱਟ ਕੇ ਜਾਊ, ਦੇਖੋ ਲਾਟ ਮਾਰਦਾ। ਕੱਟਾਂਗੇ ਸਾਰਿਆਂ ਨੂੰ। ਮੈਂ ਕੈਮਰਾ ਕਰੂੰਗਾ ਆਫ, ਬਾਅਦ ਚ ਦੇਖਦੇ ਆ। ਲਾਟ ਕਢਾਉਣੀ ਆ ਲਾਟ ਇਹਦੀ। ਤਿੰਨ ਟਰੈਕਟਰ ਸੀਗੇ ਮਿੱਤਰੋ, ਇੱਕ ਰਹਿ ਗਿਆ ਟਰੈਕਟਰ ਉਹਦੇ ਸਵਰਾਜ। ਦੋ ਟਰੈਕਟਰ ਕੱਟੇ ਆ ਆਪਾਂ। ਇਹ ਝੋਟਾ ਹੈ। ਇਹਨੂੰ ਵੀ ਦੇਖਦੇ ਆ, ਦਿੰਨੇ ਆ ਗੁੜ ਇਹਨੂੰ ਵੀ। ਇਹਨੂੰ ਵੀ ਕਰਦੇ ਓਵਰਟੇਕ। ਲੈ ਬਈ ਮਿੱਤਰੋ, ਇਹਨੂੰ ਵੀ ਦਿੰਨੇ ਆ ਗੁੜ। ਕੱਢਦੇ ਆ ਆਸ਼ਾ, ਦੇਖੋ ਲਾਟ ਮਾਰਦਾ। ਕੀ ਹਾਲ ਹੈ ਓਏ? ਕੀ ਹਾਲ ਹੈ ਦੇਖ ਕੇ। ਇਹ ਪਤਾ ਲੱਗ ਗਿਆ ਕਿ ਓਵਰਟੇਕ ਕਰੂਗਾ। ਖਿੱਚਦਾ। ਉਹ ਖਾਲੀ ਟਰੈਕਟਰ ਆ ਬਈ ਆਪਣੇ, ਆਸ਼ਾ ਭਰਿਆ ਹੋਇਆ ਜਮਾ। ਉਹ ਦੇਖੋ ਕੱਢਿਆ ਹੋਇਆ ਕੋਈ ਟਰਾਲੀ ਦਾ। ਆਸ਼ਾ ਪਰ ਫੇਰ ਵੀ ਨਹੀਂ ਆਉਂਦਾ।
ਬਈ ਮਿੱਤਰੋ, ਤੇ ਪਹੁੰਚ ਕੇ ਮੰਡੀ ਤੇ ਆਪਾਂ, ਤੇ ਇਧਰਲੇ ਪਾਸੇ ਪਿਆ ਗਮਾਰਾ, ਤੇ ਨਾਲ ਗਮਾਰੇ ਨੂੰ ਵੀ ਤੋਲ ਲੱਗੀ ਜਾਂਦਾ ਗਾ। ਤੇ ਭਾਅ ਆਪਾਂ ਪੁੱਛਾਂਗੇ ਕੋਈ ਨਾ ਕੀ ਰੇਟ ਹੈਗਾ ਤੇ ਕੀ ਹਿਸਾਬ ਕਿਤਾਬ ਹੈਗਾ। ਤੇ ਨਰਮਾ ਵੀ ਠੀਕ ਜਾ ਰਿਹਾ ਹੈਗਾ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਨਾ। ਜਿਵੇਂ ਆਹ ਸੀਗਾ ਨਰਮਾ, ਉਹ ਸਾਹਮਣੇ ਵਾਲਾ, ਉਹ ਟਰਾਲੀਆਂ ਆਈਆਂ, ਬਸ ਗਿਣਵੀਆਂ ਟਰਾਲੀਆਂ ਜਿਹੀਆਂ ਆਈਆਂ। ਪਹਿਲਾਂ ਤਾਂ ਬਹੁਤ ਘੱਟ ਹੁੰਦਾ ਸੀਗਾ ਇੱਥੇ। ਉਹ ਸੀ ਜਿਵੇਂ ਆਹ ਦੇਖੋ ਬਈ ਮਿੱਤਰੋ, ਤੇ ਹਜੇ ਨਰਮਾ ਆਈ ਜਾਂਦਾ ਕਹਿੰਦੇ ਮੰਡੀ ਦੇ ਵਿੱਚ।
ਤੇ ਬਹੁਤ ਟਰਾਲੀਆਂ ਆ ਗਈਆਂ ਬਾਅਦ ਦੇ ਵਿੱਚ, ਆਪਣੇ ਬਾਅਦ ਚੋਂ ਬਾਜਰਾ ਬੂਜਰਾ ਲਈ ਜਾਂਦੇ ਵਿਚਾਰੇ। ਆ ਦੇਖੋ ਬਾਈ, ਅਗਲਾ ਬਿੱਡ ਵੀ ਨਹੀਂ ਲਾਉਂਦਾ ਗਾ, ਇਹ ਜਿਹਾ ਨਰਮਾ ਹੋਇਆਗਾ, ਵਿੱਚ ਵਿੱਚ ਭੁੰਡੀਆਂ ਕਰਾ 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 ਲਈ ਜਾਂਦੇ ਵਿਚਾਰੇ ਲੋਕ। ਉਹ ਦੇਖੋ ਵੀ ਜੱਟ ਕਿੱਥੇ ਟਰੈਕਟਰ ਲਿਆਉਂਦਾ, ਸ਼ੌਂਕ ਨਾਲ ਵੇਚ ਕੇ ਜਾਂਦਾ ਹਨਾ। ਜਦੋਂ ਹੋਏ ਹੀ ਨਹੀਂ, ਅਗਲਾ ਕਹਿੰਦਾ ਯਾਰ ਐਵੇਂ ਖਰਚਾ ਹੋਊਗਾ ਤੇ ਆਪਾਂ ਕੋਈ ਜੀਪ ਜੂਪ ਕਰਾ ਕੇ ਜਾਂ ਕੋਈ ਪਿਕਅਪ ਕਰਾ ਕੇ ਉਹਦੇ ਵਿੱਚ ਲੱਦ ਕੇ ਲੈ ਜਾਂਦੇ ਆ। ਐਂ ਕਰਕੇ ਅਗਲਾ ਟਾਈਮ ਪਾਸ ਕਰਦਾ ਗਾ। ਤੇ ਬਾਕੀ ਰੱਬ ਦਾ ਭਾਣਾ ਮੰਨਣਾ ਹੀ ਪਊਗਾ, ਜਿੰਨੀ ਹੋ ਗਈ ਚੰਗੇ ਥਾਂ ਤੇ ਲੱਗ ਜੇ ਹਨਾ ਫਸਲ ਆਪਣੀ, ਬਸ ਇਹੀ ਦੁਆ ਕਰੋ। ਤੇ ਨਰਮੇ ਬਾਈ ਬਹੁਤ ਤਕੜੇ ਤਕੜੇ ਸੀਗੇ ਐਤਕੀ, ਇੰਨੇ ਤਕੜੇ ਸੀ ਨਰਮੇ, 25-30 ਮਣ ਤੋਂ ਕੋਈ ਵੀ ਕਿਸੇ ਦਾ ਵੀ ਨਰਮਾ ਘਟਦਾ ਨਹੀਂ ਸੀ। ਕੋਈ ਵਿਰਲਾ ਕੀ ਕਹਿਣਾ ਗਾ, ਮਾੜਾ ਮੋਟਾ ਘਟ ਜਾਂਦਾ, ਪਰ ਆਲਮੋਸਟ ਨਹੀਂ ਘਟਦੇ ਸੀਗੇ। ਚਲੋ ਬਾਕੀ ਜਿੱਥੇ ਉਹਦੀ ਰਜ਼ਾ ਹੈਗੀ ਹਨਾ, ਰਹਿਣਾ ਪਊਗਾ। ਤੇ ਮਿਹਨਤ ਕਰਦੇ ਰਹੋ, ਦਬੋ ਨਾ, ਵਾਧੇ ਘਾਟੇ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਪੈਸਿਆਂ ਦਾ ਵਾਧਾ ਘਾਟਾ ਚੱਲ ਜੂਗਾ, ਪਰ ਬੰਦੇ ਦਾ ਵਾਧਾ ਘਾਟਾ ਤੇ ਇੱਕ ਬਿਮਾਰੀ ਆ ਜੇ ਨਾ ਜਦੋਂ, ਉਹ ਨਹੀਂ ਚੱਲਿਆ ਜਾਣਾ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ, ਚਲੋ ਬੰਦਾ ਤੰਗੀ ਵੀ ਕੱਟ ਲੈਂਦਾ ਗਾ, ਪਰ ਜਦੋਂ ਬੰਦਾ ਵਗ ਜਾਂਦਾ ਗਾ ਫਿਰ ਉਹ ਨਹੀਂ ਆਉਂਦਾ ਹਨਾ, ਇਹ ਤਾਂ ਸਾਰਿਆਂ ਨੂੰ ਪਤਾ ਗਾ। ਬਸ ਸੈਡ ਨਾ ਹੋ, ਨਜ਼ਾਰੇ ਲਓ ਜ਼ਿੰਦਗੀ ਦੇ, ਐਂ ਸਮਝ ਕੇ ਵੀ ਭਾਈ ਇਹ ਬਾਰ-ਬਾਰ ਨਹੀਂ ਆਉਣੀ ਜ਼ਿੰਦਗੀ ਆਪਣੀ। ਬਸ ਚਿੱਲ ਕਰੋ, ਜਿੰਨੀ ਕੁ ਉਸ ਮਾਲਕ ਨੇ ਦਿੱਤਾ ਗਾ ਉਹਦੇ ਵਿੱਚ ਇੰਜੋਏ ਕਰੋ। ਆਪਣੇ ਤੋਂ ਨੀਵੇਂ ਵੀ ਬੈਠੇ ਆ ਤੇ ਆਪਣੇ ਤੋਂ ਉੱਚੇ ਵੀ ਬੈਠੇ ਆ, ਪਰ ਉੱਚਿਆਂ ਨੂੰ ਦੇਖ ਕੇ ਨਹੀਂ, ਪਰ ਆਪਾਂ ਨੂੰ ਜਿਵੇਂ ਕਹਿੰਦੇ ਹੁੰਦੇ ਨਾ, ਨੀਵਿਆਂ ਨੂੰ ਦੇਖ ਕੇ ਜਿਉਣਾ ਚਾਹੀਦਾ ਗਾ। ਕਿਸੇ ਦੇ ਜਮ੍ਹਾਂ ਹੀ ਨਹੀਂ ਹੋਇਆ, ਕੋਈ ਵਿਚਾਰਾ ਝੁੱਗੀਆਂ 'ਚ ਬੈਠਾ ਹਨਾ, ਕੋਈ ਮੰਨ ਕੇ ਚਲੋ ਬਿਨਾਂ ਘਰਾਂ ਤੋਂ ਬੈਠੇ ਆ, ਕਿਸੇ ਦੀਆਂ ਘਰ ਡਿੱਗ ਪਏ, ਕਿਸੇ ਦਾ ਕੁਛ ਹੋ ਗਿਆ। ਵੀ ਮੰਨ ਕੇ ਚਲੋ ਕਹਿਣ ਦਾ ਮਤਲਬ ਵੀ ਆਪਣੇ ਨਾਲੋਂ ਤਾਂ ਲੋਕ ਵੱਧ ਪੀੜਤ ਬੈਠੇ ਆ। ਤਾਂ ਕਰਕੇ ਡੋਲੋ ਨਾ, ਡੋਲਣ ਡਾਲਣ ਵਾਲਾ ਟਾਈਮ ਹੈ ਨਹੀਂ ਗਾ ਅੱਜ ਕੱਲ੍ਹ ਦੇ ਟਾਈਮ ਵਿੱਚ। ਮਿਹਨਤ ਕਰੋ ਜੱਚ ਕੇ, ਤਾਂ ਪੈਸਾ ਆਪ ਹੀ ਆਊਗਾ। ਬਾਕੀ ਪਰਮਾਤਮਾ ਤੇ ਭਰੋਸਾ ਰੱਖੋ, ਸਭ ਕੁਛ ਠੀਕ ਕਰੂਗਾ। ਤੇ ਬਸ ਆਪਾਂ ਵੀ ਦੇਖਦੇ ਹਾਂ ਕਿਹਦੇ ਲਾਉਣਾ ਨਰਮਾ।
ਤੇ ਫੇਰ ਆਊਗੀ ਬੋਲੀ, ਦਿਖਾਵਾਂਗੇ ਤੁਹਾਨੂੰ ਬੋਲੀ ਵੀ ਹੁੰਦੀ ਹੋਈ। ਤੇ ਆ ਸੀ ਆਪਣੀ ਸਾਹਮਣੇ ਟਰਾਲੀ, ਤੇ ਦੇਖਦੇ ਹਾਂ ਬੋਲੀ ਕਦੋਂ ਆਉਂਦੀ ਆ। ਛੋਟੇ ਦੀ ਨਰਮਾ ਬਹੁਤ ਆ ਰਿਹਾ। ਇਹਦੇ ਵਿੱਚ ਲਾਲ ਸੁੰਡੀ ਦੇਖੋ ਮਿੱਤਰੋ ਕਿੰਨੀ ਫਿਰਦੀ ਆ, ਜਿਹਨੂੰ ਕਹਿੰਦੇ ਨੇ ਗੁਲਾਬੀ ਸੁੰਡੀ। ਤੇ ਨਰਮਾ ਆਪਣਾ ਕੁਛ ਕੁ ਇੱਦਾਂ ਦਾ ਸੀਗਾ, 8 ਕੁ ਮੰਡਾਂ ਹੀ ਸੀਗੀਆਂ, ਬਾਕੀ ਦਾ ਸਿਰੇ ਦਾ ਨਰਮਾ ਆਪਣਾ ਚੋਟੀ ਦਾ। ਆਹ ਦੇਖੋ ਟਰਾਲੀ ਭਰੀ ਪਈ, ਬਾਕੀ ਮਾਲ ਕਰ ਦਿੱਤਾ ਹੋਇਆ। ਇਹ ਹੈਗਾ 10 12 ਕਿੱਲਿਆਂ ਦਾ। ਤੇ ਆਪਣੇ ਘਰ ਕੋਲ ਜਿਹੜੇ ਬਾਣ 'ਚ 2 ਕਿੱਲੇ ਸੀ, ਉਹਦੇ ਵਿੱਚ ਸੁੰਡੀ ਪੈ ਗਈ ਸੀ ਮਿੱਤਰੋ। ਆਹ ਦੇਖੋ ਗੁਲਾਬੀ ਸੁੰਡੀ ਜਿਹਨੀ ਨਹੀਂ ਦੇਖੀ ਦੇਖ ਸਕਦਾ। ਆਹ ਦੇਖੋ। ਹਾਂ ਹਾਂ, ਚੱਕੋ ਬਈ ਨਰਮਾ ਆਪਣਾ ਗਿਆ ਵਿਕ। ਤੇ ਬਾਕੀ ਦੱਸਦੇ ਆਪਾਂ ਕੀ ਰੇਟ ਵਿਕ ਗਿਆ, ਤੇ ਜੁੜੇ ਰਹੋ ਬਲੌਗ ਦੇ ਨਾਲ ਮਿੱਤਰੋ। ਤੇ ਆਪਾਂ ਲਾਤਾ ਮਿੱਲ ਦੇ ਵਿੱਚ ਨਰਮਾ, ਤੇ ਨਰਮਾ ਲੱਗਿਆ ਆਪਣਾ 7000 ਠੀਕ ਆ। 7000 ਨੂੰ ਬਿਨਾਂ ਬੋਲੀ ਤੋਂ ਦੇਤਾ, ਤੇ ਜਿਹੜਾ ਵੀ ਬਾਣੀਏ ਨੇ ਲੈਣਾ ਸੀਗਾ ਤੇ ਓਕੇ ਹੋ ਗਿਆ ਕੰਮ। ਬਾਕੀ ਕਹਿੰਦੇ ਆਹੀ ਰੇਟ ਲੱਗ ਜਾਂਦਾ ਸੀਗਾ ਨਰਮਾ, ਪਰ ਕੋਈ ਚੱਕਰ ਨਹੀਂਗਾ। ਤੇ ਇੱਕ ਦੋ ਦਿਨਾਂ ਦਾ ਨਰਮਾ ਥੋੜ੍ਹਾ ਜਿਹਾ ਡਾਊਨ ਸੀਗਾ, ਤੇ ਪਰਸੋਂ ਨਰਮਾ ਕਹਿੰਦੇ ਤੇਜ਼ ਸੀ ਥੋੜ੍ਹਾ ਘਣਾ, ਤੇ ਆਪਣਾ ਫੇਰ ਵੀ ਅੱਜ ਦਾ ਸਿਰਾ ਲੱਗਾ ਭਾਅ। ਅੱਜ ਦਾ ਭਾਅ ਕਹਿਣ ਦਾ ਮਤਲਬ ਸਿਰਾ ਹੈਗਾ 7000। ਬਾਕੀ ਆਪਾਂ ਕਰਦੇ ਆਂ ਗੱਲਬਾਤ ਬਾਅਦ ਚੋਂ। ਸੋ ਮਿੱਤਰੋ ਬਈ ਇੱਥੇ ਰੂੰ ਰਾਂਝ ਹੀ ਬਣਦੀ ਹੈਗੀ, ਸਾਰਾ ਰੂੰ ਰਾਂਝ ਇੱਥੇ ਬੜੇਵੇਂ ਅਲੱਗ ਕਰ ਲੈਂਦੇ ਆ ਅਸੀਂ ਮਿੱਲ, ਤੇ ਮਿੱਲ 'ਚ ਆਪਾਂ ਨਰਮਾ ਲਾਉਣ ਆਏ ਹੋਏ ਆ ਹਨਾ। ਜਿਵੇਂ ਕਿ ਤੁਹਾਨੂੰ ਦੱਸਤਾ ਆਪਾਂ ਬਿਨਾਂ ਬੋਲੀ ਤੋਂ ਵੇਚਤਾ, ਕਹਿੰਦੇ ਬੋਲੀ 'ਚ ਦੇਣ ਦਾ ਕੋਈ ਬਾਹਲਾ ਦਾਮ ਨਹੀਂ ਸੀਗਾ, ਤੇ ਬਾਕੀ ਸਿਸਟਮ ਐਵੇਂ ਸੈੱਟ ਲੱਗੇ ਸਾਨੂੰ ਵੀ। ਤੇ 7000 ਰੁਪਈਆ ਅੱਜ ਦੀ ਮੰਡੀ ਦਾ ਭਾਅ ਵਧੀਆ ਰਿਹਾ ਪੂਰਾ ਟੌਪ ਦਾ। 7020, 7030, 50 ਤੇ ਆਹ ਲਾਸਟ ਬਸ 7000 ਰੁਪਇਆ ਲਾਸਟ ਸੀਗਾ ਅੱਜ ਦੀ ਮੰਡੀ ਦਾ ਭਾਅ। ਤੇ ਬਾਕੀ ਆਪਣਾ ਲੱਗ ਗਿਆ 7000 ਨੂੰ ਮਿੱਤਰੋ। ਤੇ ਆਪਾਂ ਲਾਉਣ ਆ ਗਏ ਸੀਗੇ ਹੈਂ ਢੇਰ ਨਰਮੇ ਦੀ ਢੇਰ। ਸਾਡੇ ਚੋਬਰ ਉਹ ਬੈਠਿਆ ਬਾਈ, ਲੱਗੇ ਨਾ ਜ਼ੋਰ ਹੈਂ।
ਹਾਂ।
ਅੱਛਾ ਕਿ ਨਹੀਂ, ਆਪਾਂ ਮਿਹਨਤ ਕਰਦੇ ਦੀ ਬਣਾਵਾਂਗੇ ਯਾਰ, ਇਹ ਵੀ ਮਿਹਨਤ ਆ ਕਿ ਨਹੀਂ ਬਾਈ? ਸਹੀ ਗੱਲ ਆ ਯਾਰ, ਜਿਹੜੀ ਮਿਹਨਤ ਆ ਮਿਹਨਤ ਆ। ਹਾਂ, ਕੋਈ ਚੱਕਰ ਹੀ ਨਹੀਂ ਮਖਾ ਯਾਰ, ਕੋਈ ਚੱਕਰ ਨਹੀਂ। ਇਹ ਸੀ ਮਿੱਤਰੋ ਮਿੱਲ 'ਚ ਬਾਈ ਨਰਮੇ ਲਾਈ ਜਾਂਦੇ ਹਨਾ, ਐਂ ਕਰਕੇ ਲੱਤਾਂ ਲੁੱਤਾਂ ਨਾਲ ਜਿਵੇਂ ਬਾਈਆਂ ਦਾ ਸੂਤ ਲੱਗਦਾ ਹੈਗਾ ਉਵੇਂ ਬਸ ਸਿਸਟਮ ਲਾਈ ਜਾਂਦਾ। ਤੇ ਸਾਹਮਣੇ ਵਾਲਾ ਜਿਹੜਾ ਉਹ ਮਸ਼ੀਨ ਤੁਸੀਂ ਦੇਖ ਰਹੇ ਹੋਗੇ, ਇਹ ਰੂਈ ਵਾਲੀ ਸਿਸਟਮ ਆਗਾ। ਇਹ ਸਾਰਾ ਪ੍ਰੋਜੈਕਟ ਰੂਈ ਵਾਲਾ ਗਾ, ਬੜੇਵੇਂ ਅੱਡ ਨਿਕਲਦੇ ਹੈਗੇ, ਰੂੰ ਅੱਡ ਨਿਕਲਦੀ ਹੈ ਇੱਥੇ ਮਿੱਤਰੋ। ਹਰ ਇੱਕ ਮਿੱਲਾਂ ਦੇ ਵਿੱਚ ਐਂ ਹੁੰਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ। ਤੇ ਨਰਮਾ ਪੂਰਾ ਸੋਹਣਾ ਹੈਗਾ, ਤੇ ਮੰਨ ਕੇ ਚਲੋ ਖਰਾਬ ਬਹੁਤ ਘੱਟ ਆ ਲੋਕਾਂ ਦੇ, ਨਰਮਾ ਜਿੰਨਾ ਹੈਗਾ ਬਹੁਤ ਸੋਹਣਾ ਹੈਗਾ। ਆਪਾਂ ਮਿੱਲ ਦੇ ਲਾਹ ਦਾ ਨਰਮਾ, ਤੇ ਭੀੜ ਦੇਖੋ ਕਿੰਨੀ ਵੱਡੀ ਲਾਈਨ ਲੱਗ ਗਈ, ਘੱਟੋ ਘੱਟ 10-15 ਟਰੈਕਟਰ ਖੜੇ ਹੈਗੇ ਇੱਥੇ।
ਪਰ ਆਪਾਂ ਲਾਹ ਕੇ ਆ ਗਏ। ਤੇ ਆਪਾਂ ਆਏ ਮੰਡੀ ਜਿਹੜੇ ਇੱਕ ਦੋ ਕੰਮ ਆਏ ਆ, ਉਹ ਕਰਕੇ ਕਰਕੇ ਹਿਸਾਬ ਕਿਤਾਬ ਚੱਲਦੇ ਆ। ਤੇ ਬਾਕੀ ਗੱਲਾਂ ਜਿਹੜੀਆਂ ਆਪਾਂ ਰਹਿ ਗਈਆਂ ਐਂਡ ਤੇ ਜ਼ਰੂਰ ਦੱਸਾਂਗੇ। ਲਓ ਬਈ ਮਿੱਤਰੋ, ਰਸ਼ ਚੈੱਕ ਕਰੋ, ਰਸ਼, ਪੂਰਾ ਰਸ਼ ਹੋ ਰਿਹਾ ਹੈਗਾ ਮੰਡੀ ਦੇ ਵਿੱਚ ਕਾਲਾਂਵਾਲੀ। ਤੇ ਆਪਣਾ ਜਿਹੜਾ ਗੰਦਾ ਹੈ ਨਰਮਾ ਸੀ, ਉਹ ਆਪਾਂ ਇੱਥੇ ਹੀ ਵੇਚਤਾ ਤੇ ਇੱਥੇ ਢੇਰੀ ਲਾ ਲਈ ਸੀਗੀ ਤੇ ਹੁਣ ਟਰਾਲੀ 'ਚ ਧਰੀ ਜਾਂਦੇ ਤੇ ਦੇ ਆਉਣੇ ਆਗੇ।